ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਦੀ ਹਾਰ ਦੇ ਰਹੇ ਤਿੰਨ ਕਾਰਨ, ਸ਼੍ਰੇਅਸ ਅਈਅਰ ਬੋਲੇ, ਅਸੀਂ ਲੜਾਈ ਹਾਰੀ ਹੈ, ਜੰਗ ਨਹੀਂ। ਇੱਕ ਰਾਇਲ ਚੈਲੰਜਰਸ ਬੰਗਲੌਰ ਦੇ 9 ਸਾਲ ਬਾਅਦ ਦੀ IPL ਦੇ ਫਾਈਨਲ 'ਚ ਜਗ੍ਹਾ ਬਣਾਈ ਸੀ। ਬੰਗਲੌਰ ਨੇ ਪੰਜਾਬ ਨੂੰ 8 ਵਿਕਟਾਂ ਨਾਲ ਹਰਾ ਕੇ ਇਤਿਹਾਸਕ ਜਿੱਤ ਦਰਜ ਕੀਤੀ ਹੈ। ਇਹ ਪਹਿਲਾਂ ਕੁਆਲੀਫਾਇਰ ਦੇ ਮੈਚ ਨੇ ਆਪਣੇ ਘਰੇਲੂ ਮੈਦਾਨ 'ਚ ਖੇਡਿਆ ਸੀ, ਪਰ ਫਿਰ ਵੀ ਉਹਨਾਂ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਨਾ ਉਹਨਾਂ ਦੀ ਬੱਲੇਬਾਜ਼ੀ ਚਮਕੀ ਅਤੇ ਨਾ ਹੀ ਗੇਂਦਬਾਜ਼ੀ ਤੇ ਪ੍ਰਭਾਵ ਛੱਡਿਆ ਹੈ। ਹੇਠਾਂ ਦਿੱਤੇ ਗਏ ਤਿੰਨ ਮੁੱਖ ਕਾਰਨਾਂ ਕਰਕੇ ਪੰਜਾਬ ਕਿਉਂ ਹਾਰਿਆ ਹੈ। ਪਹਿਲਾ ਕੁਆਲੀਫਾਇਰ ਮੈਚ ਮੁੱਲਾਂਪੁਰ ਸਟੇਡੀਅਮ ਵਿੱਚ ਖੇਡਿਆ ਗਿਆ ਸੀ, ਜਿੱਥੇ IPL ਵਿੱਚ ਪਹਿਲਾਂ ਬੱਲੇਬਾਜ਼ੀ ਕਰਨ ਵਾਲੀ ਟੀਮ ਦਾ ਔਸਤਨ ਸਕੋਰ 170 ਰਨ ਦਾ ਰਹਿੰਦਾ ਸੀ। ਇਹ ਪਿੱਚ ਬੱਲੇਬਾਜ਼ੀ ਅਤੇ ਗੇਂਦਬਾਜ਼ੀ ਦੋਨਾਂ ਲਈ ਹੀ ਮਦਦਗਾਰ ਮੰਨੀ ਜਾਂਦੀ ਹੈ। ਆਮ ਤੌਰ ਤੇ ਇੱਥੇ ਵੱਡੇ ਸਕੋਰ ਨਹੀਂ ਬਣਦੇ ਹਨ, ਪਰ ਫਿਰ ਵੀ ਪੰਜਾਬ ਦੇ ਬੱਲੇਬਾਜ਼ਾਂ ਤੇ ਅਜਿਹੇ ਰਵੱਈਏ ਅਪਣਾਇਆ ਜਿਵੇਂ ਕਿ ਉਹ 200 ਪਲੱਸ ਰਨ ਬਣਾਉਣ ਦੇ ਉੱਤੇ ਤੁਲੇ ਹੋਏ ਹਨ। ਜੋ ਪੰਜਾਬ ਕਿੰਗਜ਼ ਦੇ ਆਉਣ ਵਾਲੇ ਤਰੀਕਿਆਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਖਿਡਾਰੀ ਜਾਂ ਤਾਂ ਬੇਤਹਾਸ਼ਾ ਖੇਡ, ਤੇਜ਼ ਖੇਡ ਦੀ ਕੋਸ਼ਿਸ਼ ਕਰਦੇ ਹਨ ਜਾਂ ਬੇਲੋੜੇ ਸ਼ਾਟ ਮਾਰਦੇ ਹੋਏ ਆਊਟ ਹੋ ਜਾਂਦੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।